ਜੀ। Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਜਾਰਜਟ ਟੈਬੀ ਦੇ ਸੂਟ। ਸੂਟ ਰਹਿਣਗੇ ਜੀ ਜਾਰਜਟ ਟੈਬੀ ਦੇ, ਬਹੁਤ ਹੀ ਸੋਹਣੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਵੱਲ ਜਾਂਦੇ ਹਾਂ ਜੀ, ਰਸਤੇ ਦੇ ਵਿੱਚ ਪੁਲ ਆਉਂਦਾ। ਪੁਲ ਕ੍ਰਾਸ ਕਰਨ ਤੋਂ ਬਾਅਦ ਪੰਪ ਵਾਲੀ ਸਾਈਡ ਸੜਕ ਦੇ ਉੱਤੇ ਬਿਲਕੁਲ ਆਪਣੀ ਸ਼ਾਪ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਿਲਕੁਲ ਪੁਲ ਦੀ ਰੇਲਿੰਗ ਦੇ ਨਾਲ ਹੀ ਬਾਹਰ ਬੋਰਡ ਲੱਗਿਆ ਪਿਆ, ਬਿਲਕੁਲ ਪੰਪ ਵਾਲੀ ਸਾਈਡ ਹੀ ਆਪਣੀ ਜਿਹੜੀ ਸ਼ਾਪ ਹੈ ਜੀ ਸੜਕ ਦੇ ਉੱਤੇ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਸੂਟ ਲੈ ਕੇ ਆਈ ਹਾਂ ਜੀ ਜਾਰਜੱਟ ਟੈਬੀ ਦੇ। ਲਾਈਨਿੰਗ ਹੋਊਗੀ ਜੀ ਟੈਬੀ ਲਾਈਨਿੰਗ ਦੀ ਤਰ੍ਹਾਂ, ਪ੍ਰਿੰਟ ਵੀ ਹੋਣਗੇ ਟੈਬੀ ਲਾਈਨਿੰਗ ਦੀ ਤਰ੍ਹਾਂ ਬਿਲਕੁਲ, ਔਰ ਸਟੱਫ ਹੋਊਗਾ ਜੀ ਜਾਰਜੱਟ। ਇਹ ਹੈਗਾ ਇਹਦਾ ਮਤਲਬ ਸਿੱਧੀ ਸਾਈਡ ਹੈ ਜੀ, ਇਹ ਪੁੱਠੇ ਪਾਸਿਓਂ ਆ। ਜਿਹੜਾ ਪ੍ਰਿੰਟ ਹੈ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਇਹ ਆਇਆ ਹੈ। ਸਾਢੇ ਤਿੰਨ ਮੀਟਰ ਦੀ ਕੱਟ ਦੇ ਵਿੱਚ ਇਹ ਸੂਟ ਰਹੂਗਾ ਜੀ। ਇਹ ਸੂਟ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਹੈ ਜੀ, ਪੰਜ ਸੌ ਰੁਪਏ ਦਾ ਇੱਕ ਸੂਟ ਰਹੂਗਾ, ਦੋ ਸੂਟ ਰਹਿਣਗੇ ਸਾਢੇ ਨੌ ਸੌ ਰੁਪਏ ਦੇ। ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਨੇ, ਪੰਜ ਸੌ ਰੁਪਏ ਦਾ ਇੱਕ ਸੂਟ ਹੈ ਜੀ, ਸਾਢੇ ਨੌ ਸੌ ਰੁਪਏ ਦੇ ਆਪਾਂ ਦੋ ਸੂਟ ਦੇਵਾਂਗੇ। ਜਿਵੇਂ ਜਿਵੇਂ ਤੁਸੀਂ ਸੂਟਾਂ ਦੀ ਕੁਆਂਟੀਟੀ ਵਧਾਈ ਜਾਓਗੇ, ਉੱਦਾਂ ਉੱਦਾਂ ਰੇਟ ਘਟੀ ਜਾਣਗੇ। ਹੋਲਸੇਲ ਵਾਲੀਆਂ ਭੈਣਾਂ ਵੀ ਸੰਪਰਕ ਕਰਨ, ਹੋਲਸੇਲ ਵਾਲੀਆਂ ਭੈਣਾਂ ਨੂੰ ਆਪਾਂ ਹੋਲਸੇਲ ਰੇਟ ਹੀ ਲਾਵਾਂਗੇ। ਜਾਰਜੱਟ ਟੈਬੀ ਇਹਦਾ ਸਟੱਫ ਰਹਿਣ ਵਾਲਾ, ਜਾਰਜੱਟ ਟੈਬੀ ਸਟੱਫ ਹੈ ਜੀ। ਫਾਲ ਦੇਖੋ ਸਟੱਫ ਦਾ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਕਲਰ ਦੇਖੋ ਤੁਸੀਂ, ਇੱਕ ਤੋਂ ਇੱਕ ਸੋਹਣੇ ਸੋਹਣੇ ਇਹਦੇ ਵਿੱਚ ਆਪਾਂ ਰੰਗ ਲੈ ਕੇ ਆਏ ਹਾਂ ਜੀ। ਸਾਢੇ ਤਿੰਨ ਮੀਟਰ ਵੱਡੇ ਪਣੇ ਦੀ ਕੱਟ ਰਹੇਗੀ, ਬਹੁਤ ਸੋਹਣਾ ਸਟੱਫ ਰਹੂਗਾ। ਰੇਟ ਰਹੂਗਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਇੱਕ ਸੂਟ, ਦੋ ਸੂਟ ਰਹਿਣਗੇ ਜੀ ਸਾਢੇ ਨੌ ਸੌ ਰੁਪਏ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਸੂਟ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਜਿਹੜਾ ਬੇਸ ਹੈਗਾ ਇਹਦਾ ਗ੍ਰੇ ਜਾਂ ਬੇਸ ਰਹਿਣ ਵਾਲਾ, ਉੱਤੇ ਜਿਹੜੇ ਇਹਦੇ ਪ੍ਰਿੰਟ ਰਹਿਣ ਵਾਲੇ ਨੇ ਜੀ ਮਜੰਟਾ ਕਲਰ ਨਾਲ, ਹਨਾ, ਲੈਮਨ, ਕਾਫੀ ਕਲਰਾਂ ਦੇ ਨਾਲ ਪ੍ਰਿੰਟ ਹੈ। ਬਹੁਤ ਸੋਹਣਾ ਸੂਟ ਹੈ। ਜਿਹੜੀਆਂ ਭੈਣਾਂ ਫਰੋਕ ਬਣਾਉਣਾ ਚਾਹੁੰਦੀਆਂ ਨੇ, ਪਲਾਜੋ ਬਣਾਉਣਾ ਚਾਹੁੰਦੀਆਂ ਨੇ, ਹਨਾ, ਇਹਨਾਂ ਨੂੰ ਡਿਜ਼ਾਈਨਰ ਮਤਲਬ ਡਰੈਸਿਸ ਤਿਆਰ ਕਰਨਾ ਚਾਹੀ ਚਾਹੁੰਦੀਆਂ ਨੇ ਜਾਰਜਟ ਦੀਆਂ, ਬਹੁਤ ਸੋਹਣੀਆਂ ਜਿਹੜੀਆਂ ਡਿਜ਼ਾਈਨਰ ਡਰੈਸਿਸ ਤਿਆਰ ਹੋਣਗੀਆਂ ਇਹਨਾਂ ਤੋਂ। ਔਰ ਆਪਣੇ ਕੋਲੇ ਟੇਲਰ ਵੀ ਹੈਗਾ ਜੀ, ਅਗਰ ਤੁਸੀਂ ਡਰੈਸਿਸ ਵਗੈਰਾ ਤਿਆਰ ਕਰਵਾਉਣੀਆਂ ਆਪਾਂ ਉਹ ਵੀ ਕਰਵਾ ਕੇ ਦੇਵਾਂਗੇ। ਬਹੁਤ ਸੋਹਣੇ ਸੋਹਣੇ ਜਿਹੜੇ ਇਹ ਸੂਟਾਂ ਦੇ ਪ੍ਰਿੰਟ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜੀ। ਜਿਹੜੀਆਂ ਭੈਣਾਂ ਚਾਹਵਾਨ ਹੈ, ਫਸਟ ਪ੍ਰਿੰਟ ਦੇਖੋ ਜੀ, ਸਕਰੀਨਸ਼ਾਟ ਲੈਂਦੇ ਜਾਇਓ, ਆਰਡਰ ਬੁੱਕ ਕਰਦੇ ਜਾਇਓ। ਇਹ ਹੈਗਾ ਜੀ ਪਹਿਲਾ ਪ੍ਰਿੰਟ, ਤੁਸੀਂ ਸਕਰੀਨਸ਼ਾਟ ਲੈ ਲਓ ਜਿਹੜੀਆਂ ਭੈਣਾਂ ਨੂੰ ਪਸੰਦ ਆਏ। ਸੈਕਿੰਡ ਪ੍ਰਿੰਟ ਦੇਖੋ ਜੀ, ਆਫ ਵਾਈਟ ਬੇਸ ਹੈ ਜੀ ਔਰ ਉੱਤੇ ਕਲਰਫੁੱਲ ਜਿਹੜੇ ਪ੍ਰਿੰਟ ਬਣਿਆ ਹੋਇਆ ਹੈ, ਅੰਬੀਆਂ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਪਿਆਰਾ ਹੈ। ਡਾਰਕ ਕਲਰ ਦਾ ਦੁਪੱਟਾ ਡਬਲ ਡਾਈ ਟ੍ਰਿਪਲ ਡਾਈ ਕਰਵਾ ਕੇ ਸੁਪਰਬ ਸੂਟਸ ਤਿਆਰ ਹੋਣ ਵਾਲਾ ਹੈ ਜੀ ਇਹ। ਔਰ ਇਹਦਾ ਜਿਹੜੀ ਲੁੱਕ ਹੈ ਜੀ, ਬਿਲਕੁਲ ਟੈਬੀ ਲਾਈਨਿੰਗ ਦੀ ਲੁੱਕ ਦੇ ਰਿਹਾ ਹੈ। ਟੈਬੀ ਲਾਈਨਿੰਗ ਦਾ ਜਿਹੜਾ ਸੂਟ ਹੈ ਜੀ, ਆਪਾਂ ਖੁਦ ਮੈਚਿੰਗ ਦੇ ਵਿੱਚ ਗਿਆਰਾਂ ਸੌ ਰੁਪਏ ਦਾ ਔਰ ਆਲ ਓਵਰ ਦੇ ਵਿੱਚ ਸਤਾਰਾਂ ਸੌ ਦਾ ਰਸੀਆ ਦਾ ਵੇਚਿਆ, ਸਤਾਰਾਂ ਸੌ ਰੁਪਏ ਦਾ ਆਪਾਂ ਸੇਲ ਕੀਤਾ ਜੀ।
ਫਾਲ ਹੈਗਾ ਬਿਲਕੁਲ ਟੈਬੀ ਲਾਈਨਿੰਗ ਦੀ ਤਰ੍ਹਾਂ। ਇੰਨਾ ਮਹਿੰਗਾ ਜਿਹੜਾ ਸੂਟ ਹੈ ਜੀ ਟੈਬੀ ਲਾਈਨਿੰਗ ਦਾ, ਸਤਾਰਾਂ ਸੌ ਰੁਪਏ ਦਾ ਆਲ ਓਵਰ ਸੂਟ ਹੈ ਜੀ। ਜਾਰਜਟ ਦੇ ਵਿੱਚ ਇਹ ਬੇਸ ਤਿਆਰ ਹੋ ਕੇ ਆਇਆ ਆਪਣੇ ਕੋਲੇ। ਰੇਟ ਸੁਣ ਕੇ ਹੈਰਾਨ ਹੋ ਜਾਓਗੇ ਜੀ, ਸਿਰਫ ਪੰਜ ਸੌ ਰੁਪਏ ਦਾ ਇੱਕ ਸੂਟ ਹੈ ਜੀ। ਦੋ ਸੂਟ ਰਹਿਣਗੇ ਸਿਰਫ ਤੇ ਸਿਰਫ ਸਾਢੇ ਨੌ ਸੌ ਰੁਪਏ ਦੇ। ਮੈਂ ਫੋਨ ਟਿਕਾਇਆ ਹੋਇਆ ਜੀ ਤਾਂ ਹੀ ਡਿਜ਼ਾਈਨ ਦੇ ਉੱਤੇ, ਕਿਉਂਕਿ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜੀਆਂ ਭੈਣਾਂ ਸਕਰੀਨਸ਼ਾਟ ਲੈ ਲੈਣਾ ਚਾਹੁੰਦੀਆਂ ਨੇ, ਉਹ ਇਸ ਡਿਜ਼ਾਈਨ ਦਾ ਸਕਰੀਨਸ਼ਾਟ ਲੈ ਲਵੋ। ਸਕਾਈ ਆਪਣਾ ਜਿਹੜਾ ਹੈਗਾ ਬੇਸ ਹੈਗਾ ਕਰੀਮ ਕਲਰ ਦਾ ਜੀ, ਆਫ ਵਾਈਟ ਕਲਰ ਦਾ, ਉੱਤੇ ਪ੍ਰਿੰਟ ਬਣਿਆ ਬਹੁਤ ਸੋਹਣਾ ਕਲਰਫੁਲ। ਨੈਕਸਟ ਡਿਜ਼ਾਈਨ ਦੇਖੋ ਜੀ, ਇਹ ਸੇਮ ਡਿਜ਼ਾਈਨ ਟੈਬੀ ਲਾਈਨਿੰਗ ਦੇ ਵਿੱਚ ਵੀ ਆਇਆ ਸੀ ਤੇ ਸੇਮ ਡਿਜ਼ਾਈਨ ਆਇਆ ਜੀ ਜਾਰਜਟ ਟੈਬੀ ਦੇ ਉੱਤੇ। ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਵੱਲੋਂ ਕੋਈ ਕਮੀ ਨਹੀਂ ਹੈ ਸਟੱਫ ਦੀ। ਔਰ ਲਾਈਨਿੰਗ ਲਾ ਕੇ, ਲਾਉਣ ਲਾ ਕੇ ਹੀ ਸੂਟ ਬਣੂਗਾ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣੂਗਾ ਇਹ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਬਲੈਕ ਬੇਸ ਦੇ ਉੱਤੇ ਕਲਰਫੁਲ ਫਲਾਰ ਹੈ ਜੀ। ਇੱਕ ਸੂਟ ਰਹੇਗਾ ਪੰਜ ਸੌ ਦਾ, ਦੋ ਸੂਟ ਰਹਿਣਗੇ ਜੀ ਸਾਢੇ ਨੌ ਸੌ ਰੁਪਏ ਦੇ। ਜਿਹੜੀਆਂ ਭੈਣਾਂ ਫਰੋਕ ਬਣਾਉਣਾ ਚਾਹੁੰਦੀਆਂ ਨੇ, ਸਰਕਲ ਪਲਾਜੋ ਬਣਾਉਣਾ ਚਾਹੁੰਦੀਆਂ ਨੇ, ਹਨਾ, ਤੁਸੀਂ ਕੋਈ ਵੀ ਮਤਲਬ ਅੱਜ ਕੱਲ੍ਹ ਨਵੇਂ ਤੋਂ ਨਵੇਂ ਟ੍ਰੈਂਡ ਦੇ ਜਿਹੜੇ ਡਿਜ਼ਾਈਨਰ ਜਿਹੜੇ ਸੂਟ ਚੱਲੇ ਵੇ, ਉੱਦਾਂ ਸੂਟ ਤੁਸੀਂ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ। ਇਹਦੇ ਨਾਲ ਡਬਲ ਟ੍ਰਿਪਲ ਡਾਈ ਦੁਪੱਟਾ ਕਰਵਾ ਕੇ ਬਹੁਤ ਸੋਹਣੀ ਲੁੱਕ ਦੇ ਇਹ ਸੂਟ ਤਿਆਰ ਹੋਣਗੇ। ਨੈਕਸਟ ਡਿਜ਼ਾਈਨ ਦੇਖੋ ਜੀ, ਕਲਰ ਹੈਗਾ ਇਹਦਾ ਬਿਲਕੁਲ ਮੌਵ ਸ਼ੇਡ ਹੈ ਜੀ, ਲਾਈਟ ਜਾਂ ਮੌਵ ਸ਼ੇਡ ਹੈ, ਡਲ ਮੌਵ ਸ਼ੇਡ ਹੈ। ਔਰ ਪ੍ਰਿੰਟ ਦੇਖੋ ਜੀ, ਕਾਫੀ ਫੇਮਸ ਪ੍ਰਿੰਟ ਹੈ ਇਹ। ਆਪਣੇ ਕੋਲੇ ਪਹਿਲਾਂ ਸੀਰਤ ਦੇ ਵਿੱਚ ਵੀ ਆਇਆ ਸੀ, ਕਾਟਨ ਟੈਬੀ ਦੇ ਵਿੱਚ ਵੀ ਆਇਆ ਸੀ, ਟੈਬੀ ਦੇ ਵਿੱਚ ਵੀ ਆਇਆ ਸੀ, ਠੀਕ ਹੈ। ਇਹ ਹੁਣ ਇਹ ਪ੍ਰਿੰਟ ਆਇਆ ਜੀ ਆਪਣੇ ਕੋਲੇ ਜਾਰਜਟ ਟੈਬੀ ਦੇ ਵਿੱਚ। ਬਹੁਤ ਹੀ ਫੇਮਸ ਜਿਹਾ ਪ੍ਰਿੰਟ ਹੈ ਜੀ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਹੈ, ਕਲਰਫੁਲ ਜਿਹਾ। ਕੋਟ ਸੈੱਟ ਬਣਾਓ, ਸੂਟ ਬਣਾਓ, ਫਰੋਕ ਬਣਾਓ, ਪਲਾਜ਼ੋ ਨਾਲ ਬਣਾਓ, ਓਪਨ ਪਲਾਜ਼ੋ ਨਾਲ ਬਣਾਓ, ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਜੀ। ਜਿਹੜੀਆਂ ਭੈਣਾਂ ਫਰੋਕ ਬਣਾਉਂਦੀਆਂ ਨੇ, ਹਨਾ ਜੀ, ਉਹਨਾਂ ਦਾ ਮਤਲਬ ਸਭ ਤੋਂ ਸੋਹਣਾ ਕੱਪੜਾ ਫਰੋਕ ਬਣਾਉਣ ਦੇ ਲਈ। ਨੈਕਸਟ ਡਿਜ਼ਾਈਨ ਦੇਖੋ ਜੀ, ਇਹ ਜਿਹੜਾ ਡਿਜ਼ਾਈਨ ਹੈ ਜੀ, ਇਹ ਆਪਣੇ ਕੋਲੇ ਹਨਾ ਕਾਫੀ ਫੇਮਸ ਹੈ ਜੀ ਡਿਜ਼ਾਈਨ। ਇਹ ਆਪਣੇ ਕੋਲੇ ਇਹ ਕੱਟ ਪੀਸਾਂ ਦੇ ਵਿੱਚ ਵੀ ਆਇਆ ਸੀ, ਸੀਰਤ ਦੇ ਵਿੱਚ ਵੀ ਇਹ ਡਿਜ਼ਾਈਨ ਪਿਆ, ਸਾਰੀਆਂ ਭੈਣਾਂ ਨੂੰ ਬਹੁਤ ਪਸੰਦ ਆਉਂਦਾ। ਹੁਣ ਇਹ ਆਪਾਂ ਲੈ ਕੇ ਆਏ ਆ ਜੀ ਜਾਰਜੱਟ ਟੈਬੀ ਦੇ ਵਿੱਚ, ਜਿਹਦਾ ਕਿ ਪ੍ਰਾਈਸ ਹੈਗਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਦਾ ਇੱਕ ਸੂਟ ਹੈ ਔਰ ਸਾਢੇ ਨੌ ਸੌ ਰੁਪਏ ਦੇ ਵਿੱਚ ਦੋ ਸੂਟ ਨੇ। ਜਿਹੜੀਆਂ ਭੈਣਾਂ ਹੋਲਸੇਲ ਲੈਣਾ ਚਾਹੁੰਦੀਆਂ ਨੇ, ਉਹ ਲੈ ਸਕਦੀਆਂ ਨੇ। ਅਗਰ ਮੇਰੇ ਕੋਲੇ ਕੁਆਂਟੀਟੀ ਦੇ ਵਿੱਚ ਮਾਲ ਹੈਗਾ ਤਾਂ ਹੀ ਮੈਂ ਤੁਹਾਨੂੰ ਮਤਲਬ ਕਿ ਦੇਣ ਲਈ ਤਿਆਰ ਆ। ਹੋਲਸੇਲ ਦੇ ਵਿੱਚ ਤੁਸੀਂ ਲੈ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਚਾਹੀਦਾ, ਉਹ ਮੇਰੀਆਂ ਭੈਣਾਂ ਮੈਨੂੰ ਮੇਰੇ ਨਾਲ ਕੰਟੈਕਟ ਕਰਨ ਤੇ ਆਪਣਾ ਜਿਹੜਾ ਮਤਲਬ ਕਿ ਕੱਪੜਾ ਚੱਕਲ ਜਿਹੜੀਆਂ ਲੈਣ ਦੀਆਂ ਚਾਹਵਾਨ ਨੇ, ਉਹ ਕੱਪੜਾ ਲੈ ਸਕਦੀਆਂ ਨੇ ਇਹ ਵਾਲਾ। ਨੈਕਸਟ ਦੇਖੋ, ਇਹ ਸੇਮ ਡਿਜ਼ਾਈਨ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਪਹਿਲਾਂ ਵੀ ਇੱਕ ਸੂਟ ਆਇਆ, ਹੁਣ ਫੇਰ ਸੇਮ ਡਿਜ਼ਾਈਨ ਦੇ ਵਿੱਚ ਦਿਖਾ ਰਹੀ ਹਾਂ ਤੁਹਾਨੂੰ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ, ਟੈਬੀ ਲਾਈਨਿੰਗ ਬੇਸ ਹੈ ਸਟੱਫ ਦੀ ਆਪਣੀ, ਹਨਾ। ਜਿਹੜਾ ਕਲਰ ਵਗੈਰਾ ਦੀ ਜਾਰਜਟ ਦੀ ਹਮੇਸ਼ਾ ਤੋਂ ਹੀ ਰਹਿੰਦੀ ਹੈ ਜੀ। ਜਾਰਜਟ ਦੇ ਉੱਤੇ ਕਲਰ ਜਾਂਦਾ ਹੀ ਨਹੀਂ ਹੈ, ਕੁਛ ਮਰਜ਼ੀ ਹੋ ਜੇ ਜੀ, ਇਹਦਾ ਕਲਰ ਨਹੀਂ ਜਾਂਦਾ। ਇਹ ਤੇ ਬੁਰ ਵਗੈਰਾ ਦੀ ਤਾਂ ਫੁੱਲ ਗਰੰਟੀ ਹੁੰਦੀ ਹੈ, ਇਹ ਜੀ ਕੋਈ ਵੀ ਗੱਲ ਨਹੀਂ ਹੁੰਦੀ ਵੀ ਬੁਰ ਵਗੈਰਾ ਆਊਗਾ। ਸਟੱਫ ਬਹੁਤ ਸੋਹਣਾ ਹੈ ਜੀ। ਸਟੱਫ ਦੇ ਤੁਸੀਂ ਫਾਲ ਚੈੱਕ ਕਰ ਸਕਦੇ ਹੋ। ਫਾਲ ਦੇਖੋ ਜੀ ਸਟੱਫ ਦਾ, ਕਿੰਨਾ ਸੋਹਣਾ ਸਟੱਫ ਹੈ।
ਵਧੀਆ ਵਾਲੀ ਜਾਰਜਟ ਲੱਗੀ ਹੋਈ ਹੈ ਜੀ ਇਹ ਤੇ, ਟੈਬੀ ਲਾਈਨਿੰਗ ਦੀ ਤਰ੍ਹਾਂ ਇਹਦਾ ਬੇਸ ਹੈ। ਦੂਰੋਂ ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਜਾਰਜਟ ਪਾਈ ਹੈ ਜਾਂ ਟੈਬੀ ਲਾਈਨਿੰਗ ਵਾਲਾ ਬੇਸ ਪਾਇਆ। ਇੱਕ ਹੈਗਾ ਜੀ ਇਹ ਪੰਜ ਸੌ ਰੁਪਏ ਦਾ ਸੂਟ ਤੇ ਟੈਬੀ ਲਾਈਨਿੰਗ ਦਾ ਸੂਟ ਜਿਹੜਾ ਆਪਾਂ ਰਸ਼ੀਆ ਦਾ ਵੇਚਿਆ ਸੀਗਾ ਸਤਾਰਾਂ ਸੌ ਰੁਪਏ ਦਾ ਸੂਟ, ਜ਼ਮੀਨ ਆਸਮਾਨ ਦਾ ਫਰਕ ਹੈ। ਬਹੁਤ ਸੋਹਣਾ ਇਹ ਸੂਟ ਰਹਿਣ ਵਾਲਾ ਹੈ। ਡਿਜ਼ਾਈਨਰ ਜੇ ਸੂਟ ਵੀ ਇਹਨਾਂ ਦੇ ਤਿਆਰ ਹੋ ਜਾਣਗੇ ਜੀ। ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਹੈ ਫਰੋਕ ਵਗੈਰਾ ਨਾਲ, ਹਨਾ। ਤੁਸੀਂ ਜਾਰਜਟ ਦੀ ਫਰੋਕ ਬਹੁਤ ਸੋਹਣੀ ਬਣੂਗੀ ਕਿਉਂਕਿ ਫਾਲ ਬਹੁਤ ਸੋਹਣਾ ਹੁੰਦਾ ਇਹਦਾ। ਸੂਟ ਤੁਸੀਂ ਦੇਖੋ ਜੀ, ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਲੈ ਕੇ ਆਏ ਆ ਔਰ ਨਿਓਨ ਸ਼ੇਡ ਦੇ ਵਿੱਚ ਵੀ ਆਏ ਨੇ। ਨੈਕਸਟ ਡਿਜ਼ਾਈਨ ਦੇਖੋ ਜੀ, ਇਹ ਵੀ ਆਪਾਂ ਕਾਟਨ ਦੇ ਵਿੱਚ ਵੀ ਲੈ ਕੇ ਆਏ, ਕੱਟ ਪੀਸਾਂ ਦੇ ਵਿੱਚ ਦੇਖੋ, ਆਡੀ ਤੇ ਵੀ ਆਇਆ ਸੀ, ਆਪਣਾ ਪ੍ਰਿੰਸਸ ਤੇ ਵੀ ਆਇਆ ਸੀ ਤੇ ਹੁਣ ਇਹ ਜਾਰਜਟ ਟੈਬੀ ਤੇ ਆਇਆ, ਟੈਬੀ ਤੇ ਵੀ ਆਉਂਦਾ, ਹੁਣ ਇਹ ਜਾਰਜਟ ਟੈਬੀ ਤੇ ਆਇਆ। ਰੇਟ ਬਹੁਤ ਘੱਟ ਰੇਟ ਦੇ ਵਿੱਚ ਮਿਲ ਰਿਹਾ ਜੀ, ਬਹੁਤ ਗੁੱਡ ਓਪਰਚੁਨਿਟੀ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਰਹੇ ਨੇ। ਇੰਨੇ ਸੋਹਣੇ ਸੂਟ ਮਤਲਬ ਇੰਨੇ ਸਸਤੇ ਪ੍ਰਾਈਸ ਦੇ ਵਿੱਚ ਬਹੁਤ ਘੱਟ ਮਿਲਦੇ ਨੇ। ਪੰਜ ਸੌ ਰੁਪਏ ਦਾ ਇੱਕ ਸੂਟ ਹੈ ਜੀ, ਸਾਢੇ ਨੌ ਸੌ ਰੁਪਏ ਦੇ ਦੋ ਸੂਟ ਨੇ। ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਨੇ, ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਔਰ ਆਪਣੇ ਜਿਹੜੇ ਸੂਟ ਨੇ ਸੋਹਣੇ ਸੋਹਣੇ ਸੂਟ ਪਾਓ। ਇਹ ਦੇਖੋ ਜੀ, ਨਿਓਨ ਸ਼ੇਡ ਸਾਰੇ ਇਹਦੇ ਵਿੱਚ ਨਿਓਨ ਸ਼ੇਡ ਪਾਏ ਹੋਏ ਨੇ। ਦੇਖੋ ਕਲਰ ਦੇਖੋ ਕਿੰਨਾ ਸੋਹਣੇ ਮਤਲਬ ਰੰਗ ਪਾਏ ਹੋਏ ਨੇ ਜਿਹਦੇ ਵਿੱਚ ਮਜੰਟਾ, ਪੈਰਟ, ਸਾਰੇ ਸੋਹਣੇ ਸੋਹਣੇ ਸ਼ੇਡ ਨੇ ਜੀ ਇਹਦੇ ਵਿੱਚ। ਕੋਟ ਸੈੱਟ ਬਣਾਓ, ਬਹੁਤ ਸੋਹਣਾ ਕੋਟ ਸੈੱਟ ਬਣ ਕੇ ਤਿਆਰ ਹੋਊਗਾ ਜੀ ਇਹਦਾ। ਬਹੁਤ ਸੋਹਣੇ ਸੋਹਣੇ ਇਹ ਜਿਹੜੇ ਸੂਟ ਰਹਿਣ ਵਾਲੇ ਨੇ ਜੀ, ਅੱਜ ਦੇ ਸੂਟ ਨੇ ਇਹ ਟੈਬੀ ਜਾਰਜਟ ਟੈਬੀ ਲਾਈਨਿੰਗ ਦੇ ਸੂਟ ਰਹਿਣ ਵਾਲੇ ਨੇ ਜੀ। ਰੇਟ ਮੈਂ ਤੁਹਾਨੂੰ ਦੱਸ ਹੀ ਦਿੱਤਾ, ਇੱਕ ਸੂਟ ਰਹਿਣ ਵਾਲਾ ਜੀ ਪੰਜ ਸੌ ਰੁਪਏ ਦਾ, ਦੋ ਸੂਟ ਰਹਿਣ ਵਾਲੇ ਨੇ ਜੀ ਸਾਢੇ ਨੌ ਸੌ ਰੁਪਏ ਦੇ। ਜਿਹੜੀਆਂ ਭੈਣਾਂ ਹੋਲਸੇਲ ਲੈਣ ਦੀ ਚਾਹਵਾਨ ਨੇ ਉਹ ਕੰਟੈਕਟ ਕਰ ਸਕਦੀਆਂ ਨੇ, ਉਹਨਾਂ ਨਾਲ ਆਪਾਂ ਹਨਾ ਉਸ ਹਿਸਾਬ ਦਾ ਰੇਟ ਹੁੰਦਾ। ਤੇ ਮਤਲਬ ਤੁਸੀਂ ਜਿਹੜੀਆਂ ਸਕਰੀਨਸ਼ਾਟ ਜਿਹੜੀਆਂ ਭੈਣਾਂ ਰਹਿ ਗਈਆਂ ਨੇ ਲੈ ਸਕਦੀਆਂ। ਦੇਖੋ ਮੈਂ ਡਿਜ਼ਾਈਨ ਦੇ ਉੱਤੇ ਫੋਕਸ ਕਰ ਰਹੀ ਹਾਂ, ਆਪਣਾ ਸਕਰੀਨਸ਼ਾਟ ਲੈਂਦੇ ਜਾਓ ਔਰ ਆਪਣਾ ਆਰਡਰ ਬੁੱਕ ਕਰਦੇ ਜਾਓ। ਡਿਜ਼ਾਈਨ ਤੇ ਕਲਰ ਦੇਖੋ ਜੀ ਕਿੰਨੇ ਸੋਹਣੇ ਕਲਰਾਂ ਦੇ ਵਿੱਚ ਇਹ ਆਇਆ। ਸਕਰੀਨਸ਼ਾਟ ਲੈਂਦੇ ਜਾਓ ਜੀ, ਜਿਹੜੀਆਂ ਭੈਣਾਂ ਰਹਿ ਗਈਆਂ ਨੇ। ਮੈਂ ਦੁਬਾਰਾ ਤੋਂ ਤਾਂ ਹੀ ਇਸ ਲਈ ਖੋਲ ਰਹੀ ਹਾਂ ਵੀ ਤਾਂ ਕਿ ਤੁਸੀਂ ਜਿਹੜੀਆਂ ਭੈਣਾਂ ਨੇ ਡਿਜ਼ਾਈਨ ਪਹਿਲਾਂ ਨਹੀਂ ਵੇਖੇ ਉਹ ਡਿਜ਼ਾਈਨ ਦੇਖ ਕੇ ਸਕਰੀਨਸ਼ਾਟ ਲੈ ਸਕਦੇ ਨੇ। ਕਲਰ ਇਹਦੇ ਵਿੱਚ ਸਾਰੇ ਬਹੁਤ ਸੋਹਣੇ ਨੇ ਜੀ। ਆਫ ਵਾਈਟ ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਸਾਰੇ ਬਹੁਤ ਸੋਹਣੇ ਕਲਰਾਂ ਦੇ ਵਿੱਚ ਆਇਆ ਜੀ। ਆਫ ਵਾਈਟ ਕਲਰ ਦੇ ਵਿੱਚ ਵੀ ਦੇਖੋ, ਆਹ ਗ੍ਰੇ ਕਲਰ ਹੈ ਜਿਹੜਾ, ਕਾਫੀ ਸਾਰੇ ਡਿਜ਼ਾਈਨ ਨੇ ਜਿਹੜੇ ਟੈਬੀ ਲਾਈਨਿੰਗ ਵਾਲੇ ਡਿਜ਼ਾਈਨ ਨੇ ਜੀ, ਜਿਹੜੇ ਕਿ ਜੋਰਜੱਟ ਲਾਈਨਿੰਗ ਦੇ ਵਿੱਚ ਆਏ ਨੇ।
ਬਹੁਤ ਸੋਹਣੇ ਸੋਹਣੇ ਇਹ ਜਿਹੜੇ ਸੂਟ ਨੇ ਜੀ ਆਏ ਨੇ ਆਪਣੇ ਕੋਲੇ। ਔਰ ਇਹਨਾਂ ਦਾ ਜਿਹੜਾ ਪ੍ਰਾਈਸ ਰਹਿਣ ਜਿਹੜਾ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਜੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਦੁਬਾਰਾ ਫੇਰ ਦੱਸ ਰਹੀ ਹਾਂ, ਇਹਨਾਂ ਦਾ ਪ੍ਰਾਈਸ ਹੈਗਾ ਜੀ ਪੰਜ ਸੌ ਰੁਪਏ ਦਾ ਇੱਕ ਸੂਟ ਹੈ ਜੀ। ਦੋ ਸੂਟ ਜਿਹੜੇ ਆਪਣੇ ਰਹਿਣਗੇ ਜੀ ਸਾਢੇ ਨੌ ਸੌ ਰੁਪਏ ਦੇ ਵਿੱਚ ਦੋ ਸੂਟ ਤੁਹਾਨੂੰ ਦੇਵਾਂਗੇ। ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਨੇ, ਉਹ ਲੈ ਸਕਦੀਆਂ ਨੇ। ਔਰ ਇਹਨਾਂ ਵਿੱਚੋਂ ਕੋਈ ਵੀ ਭੈਣ ਸਕਰੀਨਸ਼ਾਟ ਲੈ ਕੇ ਭੇਜਣਾ ਚਾਹੁੰਦੀ ਹੈ, ਨੀਚੇ ਵੀਡੀਓ ਦੇ ਵਿੱਚ ਮੇਰਾ WhatsApp number ਚੱਲ ਰਿਹਾ ਹੈ, ਮੇਰੇ WhatsApp number ਤੇ ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ। ਔਰ ਆਪਣੀ ਸ਼ਾਪ ਦਾ ਐਡਰੈਸ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦੀ ਹਾਂ। ਜਦੋਂ ਆਪਾਂ ਆਈਟੀਆਈ ਤੋਂ, ਬੁਢਲਾਡੇ ਤੋਂ ਆਈਟੀਆਈ ਤੋਂ ਬੋਹਾ ਵੱਲ ਜਾਂਦੇ ਹਾਂ, ਪੁਲ ਤੋਂ ਕ੍ਰਾਸ ਕਰਕੇ ਜੀ, ਪੁਲ ਨੂੰ ਕ੍ਰਾਸ ਕਰਨ ਤੋਂ ਬਾਅਦ ਨਾਲ ਦੀ ਨਾਲ ਹੀ ਆਪਣੀ ਸ਼ਾਪ ਹੈ ਜਿਹੜੀ ਆ ਜਾਂਦੀ ਹੈ, ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ। ਔਰ ਜਿਹੜੀਆਂ ਭੈਣਾਂ ਆਉਣਾ ਚਾਹੁੰਦੀਆਂ, ਵਿਜ਼ਿਟ ਵੀ ਕਰ ਸਕਦੀਆਂ ਨੇ ਔਰ ਸੂਟ ਲਿਜਾ ਸਕਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਸੂਟ ਪਾਏ ਨੇ ਜੀ, ਟੈਬੀ ਜਾਰਜਟ ਟੈਬੀ ਲਾਈਨਿੰਗ ਦੇ ਸੂਟ ਪਾਏ ਨੇ। ਔਰ ਛੇਤੀ ਤੋਂ ਛੇਤੀ ਆਪਣੀਆਂ ਆਰਡਰ ਬੁੱਕ ਕਰੋ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਔਰ ਸੇਵਾ ਦਾ ਮੌਕਾ ਦਿਓ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।